ਹਰ ਰੋਜ਼ ਮੈਂ ਕੁਝ ਨਾ ਕੁਝ ਨਵਾਂ ਦੇਖਦਾ ਰਹਿਣਾ। ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ, ਤੂੰ ਮੇਰਾ ਬਾਈ, ਤੇ ਉਹ ਕਹਿੰਦਾ ਹਾਂ ਜੀ ਗੁਰਦੇਵ ਦੇ ਨਾਲ ਆਪਣੀ ਲੱਗਦੀ ਹੈ, ਬਾ ਕੋਈ ਨਹੀਂ ਗੁਰਦੇਵ ਤਾਂ ਤੂੰ ਆ ਸਰਕਾਰ ਵਾਲਿਆਂ ਨੇ ਪਰਚਾ ਪਾਵਾਂਗੇ ਗੁਰਦੇਵ ਤੇ। ਚਲੋ ਜੀ, ਉਹ ਲੜਾਤੇ ਆਪਸ ਚ, ਇੱਕ ਦੂਜੇ ਦੇ ਭੋਗ ਤੇ ਨਹੀਂ ਜਾਂਦੇ, ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ, ਉਹ ਤਾਂ ਫਲਾਨਿਆਂ ਦੀ ਦੂਜੀ ਪਾਰਟੀ ਦਾ। ਆਪਦੇ ਵਿਆਹਾਂ ਤੇ ਕੋਈ ਹੈਗਾ, ਕੋਈ ਰਹਿ ਗਿਆ ਸੀ? ਕੱਲਾ ਮੈਂ ਨਹੀਂ ਸੀ ਬਸ ਉੱਥੇ, ਮੈਨੂੰ ਬੁਲਾਉਂਦੇ ਨਹੀਂ, ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਹੈ। ਮੁਬਾਰਕਾਂ ਹੋਣ ਤੁਹਾਨੂੰ, ਤੁਹਾਡੇ ਘਰੇ ਖੁਸ਼ੀ ਦਾ ਮੌਕਾ, ਪਰ ਘੱਟੋ ਘੱਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ, ਕੋਈ ਲੈ ਲਾਂਗੇ ਇਹਨੂੰ। ਮਤਲਬ ਐਂ ਸਮਝਦੇ ਹੋ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਇਤਰਾਜ਼ ਨਹੀਂ ਕਰਦਾ, ਕਰੋ, ਪਰ ਘੱਟੋ ਘੱਟ ਇਹ ਤਾਂ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ, ਤੁਸੀਂ ਲੜਾ ਕੇ ਆਏ ਹੋ ਉਹਨਾਂ ਨੂੰ। ਸੋ ਇਸ ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਜੀ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ। ਆਪਾਂ ਨੂੰ ਆਪ ਆਪਣੀਆਂ ਸਰਕਾਰਾਂ ਆਪਦੇ ਵਰਗੇ ਲੋਕ ਲੈ ਕੇ ਆਓ, ਆਪਦੇ ਹੱਥ 'ਚ ਨਿਜ਼ਾਮ, ਆਪਦੇ ਹੱਥ 'ਚ ਸਿਸਟਮ ਲਓ। ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਹੁਣ ਸਾਡੇ ਤੇ ਰਹਿਮ ਕਰਨਗੇ, ਜਦੋਂ ਹੈ ਹੀ ਨਹੀਂ ਰਹਿਮ ਉਹਨਾਂ ਦੇ। ਹਰ ਰੋਜ਼ ਮੈਂ ਕੁਛ ਨਾ ਕੁਛ ਨਵਾਂ ਦੇਖਦਾ ਰਹਿਣਾ। ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ, ਤੂੰ ਮੇਰਾ ਬਾਈ, ਤੇ ਉਹ ਕਹਿੰਦਾ ਹਾਂ ਜੀ ਗੁਰਦੇਵ ਦੇ ਨਾਲ ਆਪਣੀ ਲੱਗਦੀ ਹੈ, ਬਾ ਕੋਈ ਨਹੀਂ ਗੁਰਦੇਵ ਤਾਂ ਤੂੰ ਆ ਸਰਕਾਰ ਵਾਲਿਆਂ ਨੇ ਪਰਚਾ ਪਾਵਾਂਗੇ ਗੁਰਦੇਵ ਤੇ। ਚਲੋ ਜੀ, ਉਹ ਲੜਾਤੇ ਆਪਸ ਚ, ਇੱਕ ਦੂਜੇ ਦੇ ਭੋਗ ਤੇ ਨਹੀਂ ਜਾਂਦੇ, ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ, ਉਹ ਤਾਂ ਫਲਾਨਿਆਂ ਦੀ ਦੂਜੀ ਪਾਰਟੀ ਦਾ। ਆਪਦੇ ਵਿਆਹਾਂ ਤੇ ਕੋਈ ਹੈਗਾ, ਕੋਈ ਰਹਿ ਗਿਆ ਸੀ? ਕੱਲਾ ਮੈਂ ਨਹੀਂ ਸੀ ਬਸ ਉੱਥੇ, ਮੈਨੂੰ ਬੁਲਾਉਂਦੇ ਨਹੀਂ, ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਹੈ। ਮੁਬਾਰਕਾਂ ਹੋਣ ਤੁਹਾਨੂੰ, ਤੁਹਾਡੇ ਘਰੇ ਖੁਸ਼ੀ ਦਾ ਮੌਕਾ, ਪਰ ਘੱਟੋ ਘੱਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ, ਕੋਈ ਲੈ ਲਾਂਗੇ ਇਹਨੂੰ। ਮਤਲਬ ਐਂ ਸਮਝਦੇ ਹੋ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਇਤਰਾਜ਼ ਨਹੀਂ ਕਰਦਾ, ਕਰੋ, ਪਰ ਘੱਟੋ ਘੱਟ ਇਹ ਤਾਂ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ, ਤੁਸੀਂ ਲੜਾ ਕੇ ਆਏ ਹੋ ਉਹਨਾਂ ਨੂੰ।
ਸੋ ਇਸ ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਜੀ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ। ਆਪਾਂ ਨੂੰ ਆਪ ਆਪਣੀਆਂ ਸਰਕਾਰਾਂ, ਆਪਦੇ ਵਰਗੇ ਲੋਕ ਲੈ ਕੇ ਆਓ, ਆਪਦੇ ਹੱਥ 'ਚ ਨਿਜ਼ਾਮ, ਆਪਦੇ ਹੱਥ 'ਚ ਸਿਸਟਮ ਲਓ। ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਆ ਹੁਣ ਸਾਡੇ ਤੇ ਰਹਿਮ ਕਰਨਗੇ, ਜਦੋਂ ਹੈ ਹੀ ਨਹੀਂ ਰਹਿਮ ਉਹਨਾਂ ਦੇ।